ਖੀਰੇ ਦੀ ਫਸਲ ਬਾਰੇ ਅੱਜ ਗੱਲਬਾਤ ਕਰਦੇ ਹਾਂ ਜੀ। ਇਹ ਸਾਡਾ ਖੀਰੇ ਵਾਲਾ ਖੇਤ ਆ, ਪਾਣੀ ਲੱਗ ਰਿਹਾ ਜੀ, ਖਾਦ ਪੈ ਰਹੀ ਹੈ। ਖਾਦ ਕਿਹੜੇ ਤਰੀਕੇ ਨਾਲ ਪਾਉਣੀ ਹੈ, ਮੈਂ ਛੋਟੀ ਜਿਹੀ ਕਲਿੱਪ ਇੱਕ ਵੱਖਰੀ ਬਣਾ ਕੇ ਨਾਲ ਇਹ 'ਚ ਐਡ ਵੀ ਕਰੂੰਗਾ। ਤੇ ਕਿਉਂਕਿ ਮਲਚਿੰਗ ਦੇ ਉੱਤੇ ਖੀਰਾ ਤੁਸੀਂ ਲੱਗਾ ਹੋਇਆ ਜੀ, ਦੇਖੋ ਥੱਲੇ ਮਲਚਿੰਗ ਹੈ ਤੇ ਖੀਰਾ ਲੱਗਾ, ਸੀਡਲੈਸ ਵੈਰਾਈਟੀ ਹੈ ਜੀ ਇਹ, ਇਹਨੂੰ ਚਾਈਨੀਜ਼ ਖੀਰਾ ਕਹਿ ਦਿੰਦੇ ਆ। ਤੇ ਇਹ ਸਭ ਤੋਂ ਪਹਿਲਾਂ ਮੈਂ ਇਹਦੀ ਫਰੂਟਿੰਗ ਤੁਹਾਨੂੰ ਦਿਖਾਉਣੀ ਚਾਹੂੰਗਾ ਵੀ ਫਰੂਟਿੰਗ ਦੇਖੋ, ਮੈਂ ਕਹੂੰਗਾ ਨੇੜੇ ਆਣ ਕੇ ਦਿਖਾਏ ਵੀ ਕਿਤੇ ਵੀ ਤੁਹਾਨੂੰ ਮੇਲ ਫਲਾਵਰ ਨਹੀਂ ਦਿਖਣਾ। ਆਹ ਵੀ ਫੀਮੇਲ ਫਲਾਵਰ ਹੈ ਜੀ, ਆਹ ਵੀ ਫਲ ਲੱਗਾ, ਆਹ ਵੀ ਫਲ ਲੱਗਾ, ਆਹ ਵੀ ਫਲ ਲੱਗਾ। ਹਰ ਜਗ੍ਹਾ ਤੇ ਤੁਹਾਨੂੰ ਇਸ ਵੈਰਾਈਟੀ ਦੇ ਵਿੱਚ ਫਲ ਲੱਗਾ ਹੀ ਮਿਲਣਾ ਹੈ। ਤੁਹਾਨੂੰ ਕਿਤੇ ਵੀ ਫੀਮੇਲ, ਜਿਹੜਾ ਮੇਲ ਫਲਾਵਰ ਹੈ, ਜਿਹੜਾ ਝੂਠਾ ਫੁੱਲ ਹੈ, ਉਹ ਨਹੀਂ ਮਿਲਣਾ ਇਸ ਵੈਰਾਈਟੀ 'ਚ। ਇਹ research variety, under trial variety ਹੈ, ਸਾਡੇ ਕੋਲ ਵੀ ਬਹੁਤ ਸ਼ਾਨਦਾਰ ਵੈਰਾਈਟੀ ਆ। ਤੇ ਇਹਦੀ ਜਦੋਂ ਪੂਰੀ ਟੈਸਟਿੰਗ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਇਹ ਵੈਰਾਈਟੀ ਜਿਹੜੀ ਕਿੰਨੀ ਕੁ ਜ਼ਿਆਦਾ ਕਾਮਯਾਬ ਰਹੀ, ਕੀ ਇਹਦੀ ਪ੍ਰੋਡਕਸ਼ਨ ਆਈ, ਕੀ ਇਹਦੀ ਐਵਰੇਜ ਆਈ। ਤੇ ਹੁਣ ਖੀਰੇ ਦੀ ਫਸਲ ਬਾਰੇ ਗੱਲਬਾਤ ਕਰਦੇ ਹਾਂ। ਚਾਹੇ ਉਹ ਸੀਡਲੈਸ ਖੀਰਾ ਲੱਗਾ, ਜਿਹਨੂੰ ਆਪਾਂ ਚਾਈਨੀਜ਼ ਖੀਰਾ ਕਹਿ ਦਿੰਦੇ ਹਾਂ, ਚਾਹੇ ਤੁਹਾਡੇ ਕੋਲ ਨਾਰਮਲ ਖੀਰਾ ਲੱਗਾ, ਇਹ 'ਚ ਬਿਮਾਰੀਆਂ ਕਿਹੜੀਆਂ ਆਉਣੀਆਂ ਜੀ ਤੇ ਖੁਰਾਕੀ ਤੱਤਾਂ ਦੀ ਸੰਭਾਲ ਇਹਦੀ, ਕਿਉਂਕਿ ਖੀਰਾ ਜਿਹੜਾ ਹੈ ਜੀ ਮੋਸਟਲੀ ਇਹਨੂੰ ਦੋ ਤਰ੍ਹਾਂ ਦੀਆਂ ਬਿਮਾਰੀਆਂ ਜ਼ਿਆਦਾਤਰ ਆਉਂਦੀਆਂ ਨੇ, ਇੱਕ ਫੰਗਸ ਦਾ ਰੋਗ ਆਉਂਦਾ ਹੈ ਤੇ ਇੱਕ ਵਾਇਰਸ ਦਾ ਰੋਗ ਆਉਂਦਾ ਹੈ। ਫੰਗਸ ਦੇ ਰੋਗ ਦੀ ਪਛਾਣ, ਜਿਹਨੂੰ ਡਾਊਨੀ ਮਿਲਡਿਊ ਬਿਮਾਰੀ ਆਪਾਂ ਕਹਿ ਦਿੰਦੇ ਹਾਂ, ਖੀਰੇ 'ਚ ਜ਼ਿਆਦਾ ਡਾਊਨੀ ਮਿਲਡਿਊ ਆਉਂਦੀ ਹੈ। ਡਾਊਨੀ ਮਿਲਡਿਊ ਬਿਮਾਰੀ ਦੇ ਲੱਛਣ ਹੁੰਦੇ ਆ ਜਿਹੜੇ, ਉਹ ਸਭ ਤੋਂ ਪੁਰਾਣੇ ਪੱਤੇ ਤੋਂ ਦਿਖਣੇ ਸ਼ੁਰੂ ਹੁੰਦੇ। ਮੰਨ ਲਓ ਆਹ ਸਭ ਤੋਂ ਹੇਠਲਾ ਪੱਤਾ ਹੈ, ਸਭ ਤੋਂ ਹੇਠਲੇ ਪੱਤੇ ਤੋਂ ਡਾਊਨੀ ਮਿਲਡਿਊ ਦੇ ਲੱਛਣ ਦਿਖਣੇ ਸ਼ੁਰੂ ਹੋਣਗੇ। ਆਹ ਦੇਖੋ, ਇਸ ਤਰੀਕੇ ਦੇ ਨਾਲ, ਇਹ ਇਸ ਤਰੀਕੇ ਦੇ ਨਾਲ ਨਾ ਧੱਬੇ ਜਿਹੇ ਪੈਣੇ ਸ਼ੁਰੂ ਹੋ ਜਾਣਗੇ ਇਸ ਤਰੀਕੇ ਨਾਲ। ਆਹ ਤਾਂ ਦੇਖੋ, ਆਹ ਧੱਬੇ ਪਏ ਆ ਜੀ, ਇਹ ਡਾਊਨੀ ਮਿਲਡਿਊ ਬਿਮਾਰੀ ਦੇ ਲੱਛਣ ਹੈ। ਇਹ ਹੁਣ ਤਾਂ ਬਿਮਾਰੀ ਇਹ ਰੁਕ ਗਈ ਹੈ ਜੀ, ਸਪਰੇਅ ਕਰਨ ਤੋਂ ਬਾਅਦ ਇਹ ਬਿਮਾਰੀ ਰੁਕ ਜਾਂਦੀ ਹੈ। ਤਾਂ ਇਹ ਬਿਮਾਰੀ ਉਹਨਾਂ ਜਗ੍ਹਾ ਤੇ ਜ਼ਿਆਦਾ ਆਉਂਦੀ ਹੈ ਜਿਨ੍ਹਾਂ ਜਗ੍ਹਾ ਤੇ ਨਾਈਟ੍ਰੋਜਨ ਤੇ ਪੋਟਾਸ਼ ਦੀ ਰੇਸ਼ੋ ਵਿਗੜ ਜਾਂਦੀ ਹੈ। ਮੇਰੇ ਕਹਿਣ ਦਾ ਮਤਲਬ ਵੀ ਜਿੱਥੇ ਤੁਸੀਂ ਯੂਰੀਆ ਜ਼ਿਆਦਾ ਪਾਤਾ, ਪੋਟਾਸ਼ ਤੁਹਾਡੇ ਖੇਤਾਂ 'ਚ ਘੱਟ ਹੈ, ਉੱਥੇ ਇਹ ਬਿਮਾਰੀ ਜਿਹੜੀ ਦੂਜਿਆਂ ਦੇ ਨਾਲੋਂ ਵੱਧ ਆਉਂਦੀ ਹੈ। ਤੇ ਉਹ ਤੋਂ ਬਚਾਅ ਲਈ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਫੰਗੀਸਾਈਡ ਤੁਸੀਂ ਵਰਤ ਸਕਦੇ ਹੋ। ਕੁਝ ਫੰਗੀਸਾਈਡਾਂ ਦੀ ਲਿਸਟ ਮੈਂ ਸਕਰੀਨ ਤੇ ਨਾਲ ਪਾ ਦੂੰਗਾ, ਜਿਹੜੇ ਅਸੀਂ ਪਹਿਲਾਂ ਵੀ ਇੱਕ ਦੋ ਫਸਲਾਂ 'ਚ ਰਿਕਮੈਂਡ ਕੀਤੇ ਆ, ਉਹਨਾਂ 'ਚ ਕੋਈ ਵੀ ਇੱਕ ਫੰਗੀਸਾਈਡ ਤੁਸੀਂ ਵਰਤੋਂ ਕਰ ਸਕਦੇ ਹੋ ਜੀ। ਤੇ ਹੁਣ ਜਦੋਂ ਫਲਾਵਰਿੰਗ ਆ, ਬਡ ਸਟੇਜ ਚੱਲ ਰਹੀ ਹੈ ਜੀ, ਇਸ ਟਾਈਮ ਤੇ ਤੁਸੀਂ ਇਹਨੂੰ ਕੋਸ਼ਿਸ਼ ਇਹ ਕਰੋ ਕਿ ਕੈਲਸ਼ੀਅਮ, ਪੋਟਾਸ਼ ਤੇ ਫਾਸਫੋਰਸ, ਮਤਲਬ DAP, potash ਤੇ ਕੈਲਸ਼ੀਅਮ, ਇਹਨਾਂ ਤਿੰਨਾਂ ਦੀ ਮਾਤਰਾ ਵਾਲੀਆਂ ਸਪਰੇਆਂ ਕਰ ਸਕਦੇ ਹੋ ਜਾਂ ਤੁਸੀਂ ਜ਼ਮੀਨ ਦੇ ਵਿੱਚ ਦੇ ਸਕਦੇ ਹੋ। ਜ਼ਮੀਨ ਦੇ ਵਿੱਚ ਦੇਣ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਵਾਟਰ ਸੋਲੂਬਲ ਖਾਦਾਂ ਲੈ ਲਓ ਤੇ ਜਦੋਂ ਤੁਸੀਂ ਪਾਣੀ ਲਾਉਣਾ ਹੈ, ਪਾਣੀ ਤੋਂ ਪਿੱਛੋਂ, ਪਾਣੀ ਲਾਉਣ ਤੋਂ ਬਾਅਦ ਤੁਸੀਂ ਖੇੜਾਂ ਦੇ ਵਿੱਚ ਖਿਲਾਰ ਦਿਓ ਤੇ ਜਾਂ ਫਿਰ ਤੁਸੀਂ ਪਾਣੀ ਦੇ ਵਿੱਚ ਘੋਲ ਦਿਓ। ਦੋ ਤਰੀਕੇ ਨੇ। ਤੇ ਉਹਨਾਂ ਦੋਵਾਂ ਤਰੀਕਿਆਂ ਨਾਲ ਤੁਸੀਂ ਖਾਦ ਦੇ ਸਕਦੇ ਹੋ। ਉਹਨਾਂ ਦੇ ਵਿੱਚ ਤੁਸੀਂ 13-0-45 ਦੇ ਸਕਦੇ ਹੋ, ਕੈਲਸ਼ੀਅਮ ਨਾਈਟ੍ਰੇਟ ਵੀ ਦੇ ਸਕਦੇ ਹੋ, 0-52-34 ਦੇ ਸਕਦੇ ਹੋ। ਤੇ ਜੇ ਸਪੈਸ਼ਲ ਗ੍ਰੇਡ ਲੈਣੇ ਆ, 12-6-22 ਆਉਂਦਾ ਹੈ ਜੀ ਜਾਂ 0-60 ਵੀ ਆਉਂਦਾ, ਤੇ ਉਹਨਾਂ ਚੋਂ ਕਿਸੇ ਵੀ ਗ੍ਰੇਡ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਇਹ ਸਾਰੇ ਗ੍ਰੇਡ ਤੁਸੀਂ ਸਪਰੇਆਂ ਦੇ ਰੂਪ 'ਚ ਵੀ ਦੇ ਸਕਦੇ ਹੋ। ਮੰਨ ਲਓ ਇਸ ਸਟੇਜ ਤੇ ਹੁਣ ਅਸੀਂ ਇਹ ਤੇ 8-16-39 ਦਾ ਸਪਰੇਅ ਕਰਨਾ, ਜਿਹਦੇ 'ਚ 8% ਨਾਈਟ੍ਰੋਜਨ ਹੈ, 16% ਫਾਸਫੇਟ ਤੇ 39% ਪੋਟਾਸ਼ ਹੈ, ਉਹਦੀ ਅਸੀਂ ਸਪਰੇਅ ਕਰਾਂਗੇ। ਜ਼ਰੂਰਤ ਮੁਤਾਬਕ ਫੰਗੀਸਾਈਡ ਕਰਾਂਗੇ। ਮੱਛਰ ਤੇ ਤੇਲੇ ਦੀ ਸਮੱਸਿਆ ਤੋਂ ਬਚਣ ਲਈ ਸਾਨੂੰ ਨਾਲ ਦੇ ਨਾਲ ਕੋਈ ਫੰਗੀਸਾਈਡ, ਇਨਸੈਕਟੀਸਾਈਡ ਵਗੈਰਾ ਕਰਨੇ ਪੈਣਗੇ। ਮੱਛਰ ਤੇਲਾ ਤੁਸੀਂ ਦੇਖਣਾ ਤਾਂ ਹਮੇਸ਼ਾ ਪੁਰਾਣੇ ਪੱਤੇ ਦੇ, ਨਵੇਂ ਪੱਤੇ ਦੇ ਹੇਠਾਂ ਵਾਲੇ ਬੰਨੇ ਦੇਖਣਾ ਹੁੰਦਾ ਹੈ ਜੀ। ਜਿਹੜਾ ਵੀ ਤੁਹਾਡਾ ਨਵਾਂ ਪੱਤਾ ਹੋਊਗਾ, ਇਹ ਤਾਂ ਚਲੋ ਪੁਰਾਣਾ ਪੱਤਾ ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦਿਖਾ ਰਿਹਾ।
ਨਵਾਂ ਪੱਤਾ ਲੈਣਾ ਤਾਂ ਉਹਦੇ ਹੇਠਲੇ ਬੰਨੇ ਦਿਖਣਾ ਤੁਹਾਨੂੰ ਮੱਛਰ ਜਾਂ ਤੇਲਾ ਜਾਂ ਥ੍ਰਿਪਸ ਮਾਈਟ ਜੋ ਵੀ ਹੈਗਾ, ਇੱਥੇ ਦਿਖੂਗਾ ਜੀ। ਇੱਥੇ ਹੁਣ ਦੇਖੋ ਜੀ ਫੰਗਸ ਦੀ, ਆਹ ਵੇਖੋ ਸਪੋਰ ਆ ਜਿਹੜੇ ਨਵੇਂ ਬਣਨੇ ਸ਼ੁਰੂ ਹੋਏ ਆ ਹਲਕੇ ਹਲਕੇ ਜਿਹੇ। ਇੱਥੇ ਡਾਊਨੀ ਮਿਲਡਿਊ ਬਿਮਾਰੀ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ ਤੇ ਇਹਦਾ ਆਪਾਂ ਟ੍ਰੀਟਮੈਂਟ ਹੈ ਜਿਹੜਾ ਜਲਦੀ ਸ਼ੁਰੂ ਕਰ ਦਾਂਗੇ। ਕੋਈ ਵੀ ਤੁਸੀਂ ਪ੍ਰੀਵੈਂਟਿਵ ਵੀ ਸਪਰੇਅ ਕਰ ਸਕਦੇ ਹੋ, ਹਰ 10 ਤੋਂ 12 ਦਿਨਾਂ 'ਚ ਤੁਸੀਂ ਪ੍ਰੀਵੈਂਟਿਵ ਇੱਥੇ ਸਪਰੇਅ ਕਰਦੇ ਰਹੋ ਤਾਂ ਵੀ ਤੁਹਾਨੂੰ ਇਹ ਜਿਹੜੀ ਸਮੱਸਿਆ ਇੱਥੇ ਘੱਟ ਆਉਂਦੀ ਹੈ ਜੀ। ਤੇ ਹੁਣ ਜੇ ਕੁਝ ਕੰਪਨੀਆਂ ਦੀ ਆਪਾਂ ਗੱਲ ਕਰੀਏ, ਜਿਵੇਂ ਆਪਣੇ ਕੋਲ ਸੈਮੀਨਸ ਦਾ ਖੀਰਾ ਵੀ ਚੰਗਾ ਆਉਂਦਾ ਜੀ, ਟ੍ਰੋਪੀਕਲ ਐਗਰੋ ਦੇ ਖੀਰੇ ਵੀ ਚੰਗੇ ਆ, ਨੋਨੀਓ ਦੇ ਖੀਰੇ ਚੰਗੇ ਆ, ਈਸਟ ਵੈਸਟ ਦੇ ਖੀਰੇ ਵੀ ਆਉਂਦੇ ਆ। ਬਹੁਤ ਸਾਰੀਆਂ ਕੰਪਨੀਆਂ ਜਿਹੜੇ ਮਾਰਕੀਟ 'ਚ ਖੀਰੇ ਦੇ ਰਹੀਆਂ, ਉਹਨਾਂ ਦੇ ਖੀਰੇ ਚੰਗੇ ਆਉਂਦੇ ਆ। ਤੁਸੀਂ ਕੋਈ ਵੀ ਚੰਗੀ ਵੈਰਾਈਟੀ ਮਾਰਕੀਟ 'ਚ ਚੂਜ਼ ਕਰ ਸਕਦੇ ਹੋ। ਇਸ ਵੈਰਾਈਟੀ ਬਾਰੇ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ ਕਿ ਕੀ ਇਹਨੇ ਪ੍ਰੋਡਕਸ਼ਨ ਦਿੱਤੀ, ਕੀ ਨਹੀਂ ਦਿੱਤੀ, ਕਿਉਂਕਿ ਇੰਪੋਰਟਡ ਵੈਰਾਈਟੀ ਹੈ ਜੀ ਇਹ, ਬਾਹਰ ਤੋਂ ਇਹਦਾ ਸੀਡ ਆਉਂਦਾ, ਇੰਡੀਅਨ ਵੈਰਾਈਟੀ ਨਹੀਂ ਹੈ। ਤੇ ਓਵਰਆਲ ਇਹ ਵੈਰਾਈਟੀ ਬਹੁਤ ਕਾਮਯਾਬ ਹੈ ਤੇ ਇਹਦੀ ਪੂਰੀ ਕੈਲਕੂਲੇਸ਼ਨ ਕਰਕੇ ਤੇ ਫਿਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੇ ਜੇ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਆ ਰਹੀ ਹੈ ਤਾਂ ਤੁਸੀਂ ਫੰਗੀਸਾਈਡ ਅਤੇ ਇਨਸੈਕਟੀਸਾਈਡ ਜਿਹੜੇ ਕੋਸ਼ਿਸ਼ ਕਰੋ ਕਿ ਮਿਕਸ ਕਰਕੇ ਨਾ ਕਰੋ, ਇਕੱਲੇ ਇਕੱਲੇ ਦੀ ਸਪਰੇਅ ਕਰੋਗੇ ਤਾਂ ਰਿਜ਼ਲਟ ਜ਼ਿਆਦਾ ਮਿਲਣਗੇ। ਇਸ ਸਟੇਜ ਤੇ ਜਦੋਂ ਤੁਹਾਡੇ ਫੁੱਲਾਂ ਤੋਂ ਫਲ ਬਣਨਾ ਸ਼ੁਰੂ ਹੁੰਦਾ ਇੱਦਾਂ, ਤੇ ਇੱਕ ਯਾਰਾ ਕੰਪਨੀ ਦਾ ਬਡ ਬਿਲਡਰ ਪ੍ਰੋਡਕਟ ਵੀ ਆਉਂਦਾ ਹੈ ਜੀ, ਉਹਦੇ ਵੀ ਬਹੁਤ ਸ਼ਾਨਦਾਰ ਰਿਜ਼ਲਟ ਨੇ, ਉਹਦੀ ਵੀ ਤੁਸੀਂ ਸਪਰੇਅ ਕਰ ਸਕਦੇ ਹੋ। ਯਾਰਾ ਦਾ ਬਡ ਬਿਲਡਰ, ICL ਦਾ 8-16-39 ਕਰ ਸਕਦੇ ਹੋ, 12-5-27 ਕਰ ਸਕਦੇ ਹੋ। ਉਹਨਾਂ ਚੋਂ ਕਿਸੇ ਦੀ ਵੀ ਵਰਤੋਂ ਕਰੋਗੇ ਤਾਂ ਤੁਹਾਨੂੰ ਇਹਦੇ ਰਿਜ਼ਲਟ ਆ ਜਿਹੜੇ ਐਕਸੀਲੈਂਟ ਮਿਲਣਗੇ। IPL company 5G product ਦੇ ਰਹੀ ਹੈ, ਡਿਲਾਈਟ ਇੱਕ ਪ੍ਰੋਡਕਟ ਆਉਂਦਾ ਹੈ ਜੀ ਬਾਇਓਸਟੈਟ ਦੇ ਨਾਂ ਤੇ, ਜਾਂ ਨੈਨੋਜੈਮ ਦਾ ਡਿਲਾਈਟ ਪ੍ਰੋਡਕਟ ਵੀ ਇਸੇ ਕੰਮ ਤੇ। ਉਹਨਾਂ ਸਾਰਿਆਂ 'ਚ ਤੁਸੀਂ ਕਿਸੇ ਦੀ ਵੀ ਵਰਤੋਂ ਇਸ ਸਟੇਜ ਤੇ ਕਰ ਸਕਦੇ ਹੋ, ਤੁਹਾਨੂੰ ਉਹਦੀ ਜਿਹੜੀ ਗਰੋਥ ਵਗੈਰਾ ਚੰਗੀ ਵਧੀਆ ਮਿਲੂਗੀ। ਜੇ ਸਟਾਰਟਿੰਗ ਸਟੇਜ ਦੀ ਆਪਾਂ ਗੱਲ ਕਰੀਏ ਤਾਂ ਉਹ 'ਚ ਜੇ ਤੁਹਾਨੂੰ ਜ਼ਰੂਰਤ ਪੈਂਦੀ ਹੈ, ਵੈਸੇ ਤਾਂ ਖੀਰੇ 'ਚ ਸਟਾਰਟਿੰਗ ਸਟੇਜ ਤੇ ਗਰੋਥ ਪ੍ਰਮੋਟਰ ਦੀ ਜ਼ਰੂਰਤ ਨਹੀਂ ਹੁੰਦੀ, ਜੇ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਉਸ ਟਾਈਮ ਤੇ ਆਪਣਾ ICL ਦਾ ਸਟਾਰਟਰ ਲੈ ਸਕਦੇ ਹੋ, 19-19 ਲੈ ਸਕਦੇ ਹੋ। ਉਹਨਾਂ ਦੀ ਸਪਰੇਅ ਕਰੋਗੇ ਤਾਂ ਉਹਦੇ ਨਾਲ ਗਰੋਥ ਜਿਹੜੀ ਬੂਸਟ ਹੋ ਜੂਗੀ। ਜੇ ਕਿਸੇ ਜਗ੍ਹਾ ਤੇ ਤੁਹਾਡੇ ਮੱਛਰ ਤੇਲੇ ਦੀ ਸਮੱਸਿਆ ਨਾਲ ਪੱਤੇ ਇਕੱਠੇ ਹੋ ਗਏ, ਕਿਸੇ ਵੀ ਫਸਲ ਦੇ ਵਿੱਚ ਹੋ ਗਏ ਆ, ਤਾਂ ਉਹਨਾਂ 'ਚ ਇੱਕ ਤੁਸੀਂ ਮੇਰਾ ਫਾਰਮੂਲਾ ਟਰਾਈ ਕਰ ਸਕਦੇ ਹੋ। ਤੁਸੀਂ 2 ml ਜਿਬਰੈਲਿਕ ਐਸਿਡ ਲੈਣਾ ਜੀ ਪਰ ਲੀਟਰ ਪਾਣੀ ਦਾ, 5 ml, 5 ਗ੍ਰਾਮ 19-19 ਲੈਣਾ ਹੈ ਤੇ ਉਹਦੇ ਨਾਲ ਤੁਸੀਂ ਡਾਈਫੈਂਥਰਿਨ ਸਾਲਟ ਲੈਣਾ। ਡਾਈਫੈਂਥਰਿਨ ਜਿਹੜੀ ਸਿੰਜੈਂਟਾ ਤੇ ਪੈਗਾਸਸ ਦਵਾਈ ਆਉਂਦੀ ਹੈ, ਉਹਦਾ ਵਾਲਾ ਸਾਲਟ ਤੁਸੀਂ ਲੈ ਸਕਦੇ ਹੋ। ਤੇ ਡਾਈਫੈਂਥਰਿਨ ਸਾਲਟ ਦੀ ਇੱਕ ਪੁੜੀ ਤੁਸੀਂ ਇੱਕ ਟੈਂਕੀ ਵਿੱਚ ਪਾਉਣੀ ਆ ਤੇ 2 ml ਤੁਸੀਂ ਜਿਬਰੈਲਿਕ ਐਸਿਡ ਤੇ 5 ਗ੍ਰਾਮ 19-19 ਸਾਰਿਆਂ ਦਾ ਘੋਲ ਬਣਾ ਕੇ ਸਪਰੇਅ ਕਰੋਗੇ ਤੇ ਹਫਤੇ ਹਫਤੇ ਬਾਅਦ ਦੋ ਸਪਰੇਅ ਕਰੋ ਤੇ ਵਾਇਰਸ ਵਾਲੇ ਰੋਗ ਤੋਂ ਕਾਫੀ ਹੱਦ ਤੱਕ ਤੁਹਾਨੂੰ ਛੁਟਕਾਰਾ ਮਿਲ ਸਕਦਾ। ਤੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।